ਕਿਉਂਕਿ ਏਕੇ ਦੀ ਗੱਲ ਤਾਂ ਦੋਨੇ ਪਾਸੇ ਆਉਂਦੀ ਹੈ। ਉਦੋਂ ਸੁਖਬੀਰ ਬਾਦਲ ਵੀ ਮਾਫੀ ਮੰਗਦੇ ਆ ਹੱਥ ਜੋੜ ਕੇ ਵੀ ਆਜੋ, ਇਕੱਠੇ ਹੋ ਜਾਓ। ਤੁਹਾਡੇ ਵੱਲੋਂ ਇੱਧਰੋਂ ਵੀ ਜਥੇਬੰਦੀ ਵੱਲੋਂ ਗੱਲ ਕਹੀ ਜਾਂਦੀ ਹੈ, ਉਧਰੋਂ ਅੰਮ੍ਰਿਤਪਾਲ ਵਾਲੇ ਪਾਸੋਂ ਵੀ ਗੱਲ ਕਹੀ ਜਾਂਦੀ ਹੈ, ਏਕੇ ਦੀ ਗੱਲ ਕਰੀ ਜਾਂਦੀ ਹੈ, ਪਰ ਇਕੱਠੇ ਹੋਣਗੇ ਕਿਵੇਂ? ਕਿਹੜਾ ਇਹੋ ਜਿਹੀ ਗਿੱਦੜ ਸਿੰਗੀ ਹੋਵੇਗੀ ਜਿਹੜੀ ਸਾਰੀ ਮੁੜ ਪੰਥਕ ਜਿਹੜੀ ਰਾਜਨੀਤੀ ਹੈ ਉਹਨੂੰ ਇਕੱਠਾ ਕਰ ਸਕਦੀ ਹੈ?
ਹਾਂ, ਸੁਖਬੀਰ ਸਿੰਘ ਬਾਦਲ ਤਾਂ ਇੱਕ ਹੱਥ, ਜਿਵੇਂ ਕਹਿੰਦੇ ਆ ਦਾੜ੍ਹੀ ਨੂੰ, ਇੱਕ ਹੱਥ ਪੈਰਾਂ ਨੂੰ, ਮਤਲਬ ਇੱਕ ਪਾਸੇ ਤਾਂ ਬੇਤੁਕੀਆਂ ਗੱਲਾਂ ਕਰਕੇ ਵੀ ਬੀਜੇਪੀ ਨਾਲ ਰਲੇ ਹੋਣ ਦੀਆਂ ਗੱਲਾਂ ਕਹੀ ਜਾਂਦੇ ਆ, ਜੋ ਮਤਲਬ ਆਪਣੀ ਪੀੜ੍ਹੀ ਥੱਲੇ ਸੋਟਾ ਹੀ ਨਹੀਂ ਫੇਰਦੇ। ਮਤਲਬ ਜਦੋਂ ਬੰਦਾ ਦੂਜੇ ਤੇ ਇਲਜ਼ਾਮ ਲਾਉਂਦਾ, 100 ਵਾਰੀ ਸੋਚਦਾ ਵੀ ਮੈਂ ਵੀ ਕੀ ਕੀ ਕਰਦਾ ਰਿਹਾ। ਤੇ ਨਾਲ ਗੱਲ ਇਹ ਆ ਵੀ ਹੁਣ ਅਸੀਂ ਤਾਂ ਕਹਿੰਦੇ ਆ ਵੀ ਪੰਜਾਬ ਨੂੰ ਇਕਜੁੱਟ ਕਰੀਏ, ਇੱਕ ਸੁਰ ਕਰੀਏ ਔਰ ਖਿਲਰੀ ਹੋਈ ਸ਼ਕਤੀ ਨੂੰ ਜੋੜੀਏ। 2 ਦਸੰਬਰ 2024 ਦਾ ਜਿਹੜਾ ਹੁਕਮਨਾਮਾ ਸੀ, ਇਹ ਪੰਥ ਨੂੰ ਜੋੜਨ ਦਾ ਸੀ, ਤੋੜਨ ਦਾ ਥੋੜ੍ਹਾ ਸੀ। ਪੰਥ ਨੂੰ, ਖਿਲਰੀ ਹੋਈ ਪੰਥ ਦੀ ਸ਼ਕਤੀ ਨੂੰ ਇਕੱਠਾ ਕਰਨ ਦਾ ਸੀ। ਇਹ ਕਿਸੇ ਵਿਅਕਤੀ ਵਿਸ਼ੇਸ਼ ਦੇ ਵਿਰੁੱਧ ਨਹੀਂ ਸੀ, ਇਹ ਤਾਂ ਬਲਕਿ ਪੰਜਾਬ ਤੇ ਪੰਥ ਨੂੰ ਮਜ਼ਬੂਤ ਕਰਨ ਦਾ ਇੱਕ ਰੋਡ ਮੈਪ ਦਿੱਤਾ ਸੀ ਉਹਨਾਂ ਨੇ, ਤੇ ਉਸੇ ਤੇ ਮਤਲਬ ਤਾਰਪੀਡੋ ਕਰ ਲਿਆ ਉਸੇ ਨੂੰ, ਉਸੇ ਤੇ ਇਲਜ਼ਾਮਬਾਜ਼ੀ ਸ਼ੁਰੂ ਕਰਤੀ, ਕਹਿੰਦੇ ਬੀਜੇਪੀ ਨੇ ਕਰਾਇਆ। ਹਾਂਜੀ, ਸੋ ਮੇਰਾ ਮਤਲਬ ਇਸ ਕਿਸਮ ਦੀਆਂ ਗੱਲਾਂ ਕਰਦੇ ਨੇ ਜਿਨ੍ਹਾਂ ਦਾ ਕੋਈ ਲੌਜਿਕ ਹੀ ਨਹੀਂ ਹੁੰਦਾ। ਉਹ ਗੱਲਾਂ ਕਰਕੇ ਆਪਣੇ ਆਪ ਨੂੰ ਤਾਂ ਭਾਵੇਂ ਸੈਟੀਸਫਾਈ ਕਰਨ, ਪਰ ਲੋਕ ਨਹੀਂ ਇਸ ਗੱਲ ਤੇ ਸੈਟੀਸਫਾਈ ਹੋ ਸਕਦੇ।